ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ C W P ਚੌਂਤੀ ਜਾਂ ਸੱਤ ਸੌ ਛੱਤੀ ਆਫ ਵੀਹ ਸੌ ਪੱਚੀ ਸੰਬੰਧੀ ਪੰਜਾਬ ਦੇ ਸਿੱਖਿਆ ਵਿਭਾਗ ਨੂੰ ਲਗਾਈ ਗਈ ਇੱਕ ਫਟਕਾਰ ਤੇ ਇਸ ਦੀ ਨੈਕਸਟ ਹੀਅਰਿੰਗ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਮਿਤੀ ਚੌਦਾਂ ਗਿਆਰਾਂ ਵੀਹ ਸੌ ਪੱਚੀ ਦੇ ਨੋਟਿਸ ਦੀ ਲਗਾਤਾਰਤਾ ਵਿੱਚ ਪੰਜਾਬ ਸਰਕਾਰ ਨੂੰ ਫਿਟਕਾਰ ਲਗਾਉਂਦੇ ਹੋਏ ਇੱਕ ਨੋਟਿਸ ਆਫ ਮੋਸ਼ਨ ਮਿਤੀ ਛੱਬੀ ਗਿਆਰਾਂ ਵੀਹ ਸੌ ਪੱਚੀ ਨੂੰ ਜਾਰੀ ਕੀਤਾ ਹੈ, ਜਿਸ ਨੂੰ ਕਿ ਸਰਕਾਰੀ ਐਡਵੋਕੇਟਸ ਨੇ ਪ੍ਰਾਪਤ ਕਰ ਲਿਆ ਹੈ ਤੇ ਜਵਾਬ ਦਾਅਵਾ ਪੇਸ਼ ਕਰਨ ਲਈ ਕੁਝ ਹੋਰ ਸਮੇਂ ਦੀ ਮੰਗ ਕੀਤੀ ਹੈ। ਇਸ ਰਿਟ ਪਟੀਸ਼ਨ C W P ਚੌਂਤੀ ਹਜ਼ਾਰ ਸੱਤ ਸੌ ਛੱਤੀ ਆਫ ਵੀਹ ਸੌ ਪੱਚੀ, ਜੋ ਕਿ ਗੌਰਵ ਰੇਖੀ and other versus State of Punjab and others ਸੰਬੰਧ ਲਗਾਈ ਗਈ ਹੈ, ਇਸ ਸੰਬੰਧੀ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਹੈਡਮਾਸਟਰਾਂ ਤੇ ਲੈਕਚਰਾਰਾਂ ਦੀ ਬਤੌਰ ਪ੍ਰਿੰਸੀਪਲ ਦੀ ਪ੍ਰਮੋਸ਼ਨ ਤੇ ਸਟੇ ਲਗਾਇਆ ਹੈ। ਆਨਰੇਬਲ ਮਿਸਟਰ ਜਸਟਿਸ ਦਪਿੰਦਰ ਸਿੰਘ ਨਲਵਾ ਨੇ ਪਿਛਲੀ ਸੁਣਵਾਈ ਦੌਰਾਨ ਅਦਾਲਤ ਤੇ ਤਿੱਖੀ ਤੇ ਕੜਵੀ ਟਿੱਪਣੀ ਕੀਤੀ ਸੀ ਕਿ ਸਰਕਾਰੀ ਬਾਬੂ ਐਨੇ ਇੰਪੋਰਟੈਂਟ ਪੋਸਟ ਦੇ ਨਿਯਮਾਂ ਦੇ ਵਿੱਚ ਤਬਦੀਲੀ ਕਰਨ ਲਈ ਕਿਵੇਂ ਸਮਰੱਥ ਹਨ, ਕਿਉਂਕਿ ਇੱਕ ਲੈਟਰ ਜਾਰੀ ਕਰਕੇ ਪੰਜਾਹ ਪਰਸੈਂਟ ਵਾਲੀ ਜੋ ਸ਼ਰਤ ਸੀ, ਇਸ ਨੂੰ ਹਟਾ ਦਿੱਤਾ ਗਿਆ ਸੀ। ਭਾਵ ਕਿ ਪੰਜਾਹ ਪਰਸੈਂਟ ਵਾਲਾ ਜਿਹੜਾ ਰੂਲ ਹੈ, ਉਸ ਸੰਬੰਧੀ ਨਿਯਮਾਂ ਵਿੱਚ ਬਦਲੀ ਦਾ ਅਧਿਕਾਰ ਸਰਕਾਰੀ ਬਾਬੂਆਂ ਨੂੰ ਕਿਸ ਨੇ ਦਿੱਤਾ ਹੈ? ਇਸ ਤਰ੍ਹਾਂ ਕਰਕੇ ਇੱਕ ਸੌ ਅੱਠ ਤੇ ਇੱਕ ਸੌ ਸੱਤ ਇਹ ਦੋਵਾਂ ਦੇ ਉੱਤੇ ਹੀ ਸਟੇ ਲੱਗ ਗਿਆ ਹੈ, ਯਾਨੀ ਕਿ ਹੈਡਮਾਸਟਰਾਂ ਤੇ ਲੈਕਚਰਾਰਾਂ ਦੀ ਬਤੌਰ ਪ੍ਰਿੰਸੀਪਲ ਜੋ ਪ੍ਰਮੋਸ਼ਨ ਹੈ, ਉਸ ਤੇ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਇੱਕ ਵਾਰ ਸਟੇ ਲਗਾ ਦਿੱਤਾ ਹੈ ਤੇ ਨੈਕਸਟ ਜੋ ਹੀਅਰਿੰਗ ਹੈ, ਉਹ ਇਸ ਦੀ ਹੁਣ ਮਿਤੀ ਅਠਾਰਾਂ ਬਾਰਾਂ ਵੀਹ ਸੌ ਪੱਚੀ ਨੂੰ ਹੋਵੇਗੀ। ਪੰਜਾਹ ਪਰਸੈਂਟ ਦੀ ਸ਼ਰਤ ਨੂੰ ਇੱਕ ਲੈਟਰ ਜਾਰੀ ਕਰਕੇ ਤੇ ਕ੍ਰੋਸ ਕੀਤੇ ਜਾਣ ਤੇ ਜੱਜ ਸਾਹਿਬ ਕਾਫੀ ਖਫਾ ਨਜ਼ਰ ਆਏ। ਗੌਰ ਮਤਲਬ ਹੈ ਕਿ ਸਿੱਖਿਆ ਵਿਭਾਗ ਵਿੱਚ ਪ੍ਰਿੰਸੀਪਲਾਂ ਦੀਆਂ ਕੁੱਲ ਉੱਨੀ ਸੌ ਪੰਤਾਲੀ ਪੋਸਟਾਂ ਹਨ, ਜਿਨ੍ਹਾਂ ਵਿੱਚੋਂ ਨੌ ਸੌ ਚੌਂਹਠ ਅਸਾਮੀਆਂ ਖਾਲੀ ਹੋਣ ਕਾਰਨ ਜਿੱਥੇ ਵਿਦਿਆਰਥੀਆਂ ਦੀ ਪੜ੍ਹਾਈ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ, ਉੱਥੇ ਮੌਜੂਦਾ ਪੰਜਾਬ ਸਰਕਾਰ ਦੇ ਸਿੱਖਿਆ ਕ੍ਰਾਂਤੀ ਦੇ ਦਾਅਵੇ ਵੀ ਖੋਖਲੇ ਸਾਬਤ ਹੋ ਰਹੇ ਹਨ ਤੇ ਸਿੱਖਿਆ ਕ੍ਰਾਂਤੀ ਦੀ ਕਥਿਤ ਤੌਰ ਤੇ ਫੂਕ ਨਿਕਲ ਗਈ ਜਾਪਦੀ ਹੈ। ਲੈਕਚਰਾਰਾਂ ਤੋਂ ਪ੍ਰਿੰਸੀਪਲ ਦੀ ਪ੍ਰਮੋਸ਼ਨ ਲਈ ਸਿੱਖਿਆ ਵਿਭਾਗ ਵੱਲੋਂ ਜੋ ਚਾਰ ਸੌ ਬਾਹਠ ਲੈਕਚਰਾਰਾਂ ਦੀ ਡੀਪੀਸੀ ਕੀਤੀ ਗਈ ਸੀ, ਉਸ ਨੂੰ ਵੀ ਫਿਲਹਾਲ ਜੋ ਹੈ ਰੱਦ ਕਰ ਦਿੱਤਾ ਗਿਆ ਹੈ, ਯਾਨੀ ਕਿ ਉਹ ਖੱਟੇ ਪੈ ਗਈ ਹੈ।
ਤੇ ਹੁਣ ਅਦਾਲਤ ਵੱਲੋਂ ਅਗਲੀ ਸੁਣਵਾਈ, ਜਿਹੜੀ ਕਿ ਅਠਾਰਾਂ ਦਸੰਬਰ ਵੀਹ ਸੌ ਪੱਚੀ ਨੂੰ ਹੋਵੇਗੀ, ਉਸ ਵਿੱਚ ਹੀ ਪਤਾ ਲੱਗੇਗਾ ਕਿ ਪ੍ਰਿੰਸੀਪਲਾਂ ਦੀ ਇੰਪੋਰਟੈਂਟ ਪੋਸਟ ਲਈ ਲੈਕਚਰਾਰਾਂ ਤੇ ਹੈਡਮਾਸਟਰਾਂ ਦੀ ਬਤੌਰ ਪ੍ਰਿੰਸੀਪਲ ਪ੍ਰਮੋਸ਼ਨ ਦਾ ਕੇਸ ਜੋ ਹੈ ਇਹ ਕਿਹੜਾ ਰੁਖ ਅਪਣਾਉਂਦਾ ਹੈ ਤੇ ਮਾਣਯੋਗ Punjab and Haryana High Court ਇਸ ਸੰਬੰਧੀ ਕੀ ਅੰਤਮ ਫੈਸਲਾ ਦਿੰਦੀ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।